ਬਿਚਾਰਾ ਦੇ ਸਾਈਬਰ ਸੈੱਲ ਨੇ 25 ਉਹਨਾਂ ਲੋਕਾਂ ਨੂੰ ਉਹਨਾਂ ਦੇ ਪੈਸੇ ਵਾਪਸ ਕਰਾਏ ਨੇ ਜਿਨ੍ਹਾਂ ਦੇ ਪੈਸੇ ਠੱਗਾਂ ਦੇ ਵੱਲੋਂ OTP ਲੈ ਕੇ ਠੱਗ ਲੈ ਗਏ ਸੀ ਇੰਝੜਾ ਲੋਕਾਂ ਨੇ ਸਾਈਬਰ ਸੈੱਲ ਦੇ ਵਿੱਚ ਆਪਣੀ ਸ਼ਿਕਾਇਤ ਦਰਜ ਕਰਵਾਈ ਸੀ ਉਹਨਾਂ ਲੋਕਾਂ ਦੇ ਪੰਜਾਬ ਪੁਲਿਸ ਵੱਲੋਂ ਪੈਸੇ ਵਾਪਸ ਕਰਵਾਏ ਗਏ ਗਏ ਗੱਲਬਾਤ ਦੇ ਦੌਰਾਨ ਡੀਐਸਪੀ ਰਾਜੇਸ਼ ਕੱਕੜ ਨੇ ਕਿਹਾ ਕਿ ਉਹ 25 ਲੋਕ ਜਿਨ੍ਹਾਂ ਨੇ ਆਪਣੀ ਸ਼ਿਕਾਇਤ ਸਾਈਬਰ ਸੈੱਲ ਦੇ ਵਿੱਚ ਦਰਜ ਕਰਵਾਈ ਸੀ ਉਹਨਾਂ ਦੇ 19 ਲੱਖ ਤੋਂ ਜ਼ਿਆਦਾ ਪੈਸੇ ਵਾਪਸ ਕਰਵਾਏ ਗਏ ਤੇ ਨਾਲ ਹੀ ਜਿਪਟੇ ਕੱਕੜ ਨੇ ਕਿਹਾ ਹੈ ਕਿ ਸਾਨੂੰ ਕਿਸੇ ਨੂੰ ਵੀ ਆਪਣੇ ਅਕਾਊਂਟ ਦੀ ਜਾਣਕਾਰੀ ਨਹੀਂ ਸਾਂਝੀ ਕਰਨੀ ਚਾਹੀਦੀ ਅਤੇ ਕੋਈ ਵੀ OTP ਨਹੀਂ ਦੇਣਾ ਚਾਹੀਦਾ ਜੇਕਰ ਕਿਸੇ ਨੇ ਠੱਗੀ ਕਿਸੇ ਦਰਾਂ ਠੱਗੀ ਉਹ ਚਾਵੇ ਤਾਂ ਸਭ ਤੋਂ ਪਹਿਲਾਂ ਸਾਈਬਰ ਸੈੱਲ ਆ ਕੇ ਆਪਣੀ ਸ਼ਿਕਾਇਤ ਜ਼ਰੂਰ ਦਰਜ ਕਰਵਾਏ ਕੋਈ ਨਹੀਂ ਕਹੇ ਬੰਦੇ ਨੇ ਮੈਨੂੰ ਮੇਰ ਕੋਈ ਗੱਡੀ ਦੀ ਬੁਕਿੰਗ ਵਾਸਤੇ ਪੇਮੈਂਟ ਮੰਗਵਾਈ ਤੇ ਮੈਂ ਉਹਨੂੰ ਪੇਮੈਂਟ ਫਾਰਵਰਡ ਕਰਤੀ ਮਤਲਬ ਭੇਜਤੀ ਬਾਇ ਅਕਾਊਂਟ ਤੇ ਜਦੋਂ ਮੈਂ ਉਹਨੂੰ ਗੱਡੀ ਬਾਰੇ ਪੁੱਛਿਆ ਵੀ ਉਹਦਾ ਕਿਦਾਂ ਕੀ ਪ੍ਰੋਸੈਸ ਹੈ ਤੇ ਬਾਅਦ ਚੋਨੇ ਕਿ ਆ ਵੀ ਕੋਈ ਜਵਾਬ ਨਾ ਦੇ ਫਿਰ ਉਹਨੇ ਆਪਣਾ ਨੰਬਰ ਬੰਦ ਕਰ ਦਿੱਤਾ ਫਿਰ ਮੈਂ ਸਡਨਲੀ ਜਿਹੜਾ 1930 ਤੇ ਕਾਲ ਕਰਤੀ ਤੇ ਪੁਲਿਸ ਨੇ ਜਿਹੜਾ ਉਸ ਚੀਜ਼ ਨੂੰ ਟ੍ਰੇਸ ਕਰਕੇ ਉਸ ਬੰਦੇ ਨੂੰ ਫੋਲੋ ਕਰਕੇ ਤੇ ਜਿਹੜਾ ਮੇਰਾ 30000 ਗਿਆ ਸੀ ਉਸ ਤੋਂ 20000 ਰੁਪਏ ਮੈਨੂੰ ਰਿਫੰਡ ਕਰਾਤਾ ਤੇ ਬੈਲੈਂਸ ਦਾ ਜਿਹੜਾ ਉਹਨਾਂ ਨੇ ਕਿਹਾ ਵੀ ਕਮਿਟਮੈਂਟ ਕਰਵਾਤੀ ਬੰਦੇ ਦੇ ਨਾਲ ਵੀ ਹਾਂ ਤੁਹਾਡੇ ਪੈਸੇ ਬਾਕੀ ਵੀ ਬੰਦ ਸਕਦੇ ਧੰਮਾਕ ਜੀ ਵੀ ਤਾਂ ਡਿਪਾਰਟਮੈਂਟ ਦੀ ਕੀ ਪ੍ਰੋਬਲਮ ਚ ਹੈ ਵੇਖੋ ਜੀ ਇਹ ਤਾਂ ਇੱਕ ਸਮਝ ਲਓ ਵੀ ਚਮਤਕਾਰ ਹੈ ਜੀ ਖੂਬ ਜਿੱਗੇ ਪੈਸੇ ਵਾਪਸ ਆਏ ਆ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਵਾ ਠੀਕ ਆ ਜੀ ਮੈਂ ਪੁਲਿਸ ਦਾ ਬਹੁਤ ਧੰਨਵਾਦੀ ਹਾਂ ਇਸ ਕੰਮ ਲਈ ਠੀਕ ਆ ਤੇ ਔਰ ਜਿਹੜੇ ਲੋਗ ਅਣਜਾਣੇ ਚ ਪੈਸੇ ਸੈਂਡ ਕਰ ਦਿੰਦੇ ਜਾਂ ਓਟੀਪੀ ਭੇਜ ਦਿੰਦੇ ਆ ਉਹਨਾਂ ਨੂੰ ਇੱਕ ਗੁਜਾਰਸ਼ ਆ ਵੀ ਉਹ ਬੜੇ ਧਿਆਨ ਨਾਲ ਆਪਣੇ ਮੋਬਾਈਲ ਨੂੰ ਯੂਜ਼ ਕਰਨ ਤੇ ਬਿਨਾ ਮਤਲਬ ਤੋਂ ਬਿਨਾ ਕਿਸੇ ਕਾਰਨ ਤੋਂ ਇਸ ਚੀਜ਼ ਨੂੰ ਜਿਹੜਾ ਵਾ ਓਟੀਪੀ ਨੂੰ ਜਾਂ ਪੈਸਿਆਂ ਨੂੰ ਨਾ ਭੇਜਣ ਇਹ ਅਵੇਅਰਨੈਸ ਚਾਹੀਦੀ ਇਸ ਚੀਜ਼ ਆਪਣੇ ਮਾਨਯੋਗ ਐਸਐਸਪੀ ਬਟਾਲਾ ਸ਼੍ਰੀ ਜ਼ੁਹੇਰ ਕਾਸਿਮੀਰ ਆਈਪੀਐਸ ਗੁਰਪ੍ਰਤਾਪ ਸਹੋਤਾ ਐਸਪੀ ਇਨਵੈਸਟੀਗੇਸ਼ਨ ਬਟਾਲਾ ਦੇ ਗੈਨਮਾਹਿਦ ਉਹਨਾਂ ਦਿਸਾਨ ਦੇਸ਼ ਤੇ ਐਸਐਚਓ ਸਾਈਬਰ ਤੇ ਉਹਨਾਂ ਦੀ ਟੀਮ ਵੱਲੋਂ ਜਿਵੇਂ ਕਿ ਪਹਿਲਾਂ ਮੋਬਾਈਲ ਬੈਕ ਟੂ ਯੋਰ ਹੈਂਡ ਪ੍ਰੋਗਰਾਮ ਦੀ ਤਰਜ਼ ਤੇ ਇੱਕ ਹੋਰ ਪ੍ਰੋਗਰਾਮ ਮਨੀ ਬੈਕ ਟੂ ਯੋਰ ਅਕਾਊਂਟ ਮਨੀ ਬੈਕ ਮਨੀ ਬੈਕ ਟੂ ਯੂ ਮਨੀ ਬੈਕ ਟੂ ਦ ਅਕਾਊਂਟ ਆਫ ਵਿਕਟਮ ਦੇ ਤਹਿਤ ਇੱਕ ਪ੍ਰੋਗਰਾਮ ਨੌਂ ਲੰਦ ਆ ਗਿਆ ਜਿਸ ਦੇ ਤਹਿਤ ਸਾਈਬਰ ਕਰਾਈਮ ਕੋ ਉਹ ਵਿਕਟਮਸ ਜਿਨ੍ਹਾਂ ਦੀਆਂ ਕੰਪਲੇਂਟਸ ਜਿਵੇਂ ਕਿ ਕੋਈ ਓਟ ਵੀ ਦੇ ਕੇ ਸ਼ੇਅਰ ਕਰਕੇ ਕੋਈ ਮਨੀ ਉਹਨਾਂ ਦੀ ਫਰਾਡ ਹੋ ਜਾਂਦਾ ਹੈ ਜਾਂ ਕੋਈ ਉਹਨਾਂ ਦੀ ਕੋਈ ਆਨਲਾਈਨ ਧੱਕੀ ਹੋ ਜਾਂਦੀ ਹੈ ਜਾਂ ਜਿਹੜੇ ਕੋਈ ਲਾਚ ਲਾਚ ਵਾਸ਼ ਹੋ ਕੇ ਜਾਣੇ-ਅਣਜਾਣੇ ਉਹ ਆਪਣੀ ਮਨੀ ਟ੍ਰਾਂਸਫਰ ਕਰ ਦਿੰਦੇ ਨੇ ਜਾਂ ਕਿਤੇ ਏਟੀਐਮ ਜਿਹਨਾਂ ਦੀ ਕਈ ਵਾਰੀ ਪੈਸੇ ਸਟਕ ਹੋ ਜਾਂਦੇ ਨੇ ਉਸਦੀ ਕੰਪਲੇਂਟਸ ਜੋ ਸਾਈਬਰ ਸੈੱਲ ਸਾਈਬਰ ਸਟਾਸ਼ਨਾਂ ਨੂੰ ਮਿਲੁੰਦੀਆਂ ਨੇ ਉਸ ਦੇ ਤਹਿਤ ਠਾਨਾ ਸਾਈਬਰ ਦੀ ਪੁਲਿਸ ਆਪਣੀ ਬਹਿ ਬੜੀ ਮਿਹਨਤ ਨਾਲ ਉਹਨਾਂ ਦੇ ਜਿਹੜੇ ਪੈਸੇ ਆ ਉਹਨਾਂ ਦੀ ਕੰਪਲੇਂਟ ਤੇ ਇਮੀਡੀਏਟ ਐਕਟ ਕਰਦੇ ਆ ਹੋયા ਪੈਸੇ ਵਾਪਸ ਕਰਾਉਂਦੀ ਹੈ ਜਾਂ ਕੁਝ ਪੈਸੇ ਜਿਹੜੇ ਆਊਟ ਆਫ ਡਿਸਟ੍ਰਿਕਟ ਆਊਟ ਆਫ ਸਟੇਟਸ ਸਟਕ ਹੋਏ ਹੁੰਦੇ ਹਨ ਥਰੂ ਕੋਰਟ ਉਹਨਾਂ ਨੂੰ ਪੈਸੇ ਵਾਪਸ ਕਰਾਏ ਜਾਂਦੇ ਹਨ ਇਸੇ ਤਰ੍ਹਾਂ ਤੇ ਪਿਛਲੇ ਦਿਨਾਂ ਵਿੱਚ ਪੁਲਿਸ ਸਟੇਸ਼ਨ ਸਾਈਬਰ ਦੀ ਟੀਮ ਵੱਲੋਂ ਥਾਂ ਕਰੀਬਰੀ 25 ਐਸੇ ਵਿਅਕਤੀ ਵਿਕਟਮ ਜਿਨ੍ਹਾਂ ਦੇ ਪੈਸੇ ਵਾਪਸ ਕਰਾਏ ਨੇ ਇਹ ਰਕਮ ਲੀਬਰੀ 14 ਲੱਖ ਰੁਪਿਆ ਤੇ ਉਹ ਪੈਸੇ ਜਿਹੜੇ ਤੇ ਦੂਜੇ ਆਊਟ ਆਫ ਡਿਸਟ੍ਰਿਕਟ ਆਊਟ ਆਫ ਸਟੇਟ ਪੈਸੇ ਸਟ੍ਰਕ ਹੋ ਗਏ ਸੀ ਉਹਨਾਂ ਦੇ ਥਰੂ ਕੋਰਟ ਪੈਸੇ ਵਾਪਸ ਕਰਾਏ ਅਬਾਊਟ ਬਾਊਟ 4,86,000 ਰੁਪਿਆ ਇਸੇ ਤਰ੍ਹਾਂ ਦੋਨੋਂ ਅਮਾਉਂਟ ਜਿਹੜੀਆਂ ਨੇ ਇਹ 19,20,000 501 ਰੁਪਏ ਦੀ ਰਕਮ ਹੈ ਜਿਹੜੀ ਕਿ ਪੁਲਿਸ ਸਟੇਸ਼ਨ ਸਾਈਬਰ ਬਟਾਲਾ ਵੱਲੋਂ ਉਹਨਾਂ ਵਿਕਟਮਸ ਨੂੰ ਉਹਨਾਂ ਦੇ ਅਕਾਊਂਟ ਵਿੱਚ ਵਾਪਸ ਕਰਾਈ ਗਈ ਹੈ ਮੈਂ ਇਸ ਕਾਰਜ ਉਤੇ ਇਸ ਕੰਮ ਤੇ ਸਾਨਾ ਸਾਈਬਰ ਦੀ ਟੀਮ ਨੂੰ ਮੁਬਾਰਕ ਦਿੰਦਾ ਹਾਂ ਤੇ ਇਸੇ ਤਰ੍ਹਾਂ ਇਸੇ ਤਹਿਤ ਆਪਨੇ ਮਾਧਿਮ ਲੜਾਈ ਸਾਰੇ ਹੀ ਜੋ ਪਬਲਿਕ ਹੈ ਆਮ ਸਮਾਜ ਹੈ ਉਸ ਨੂੰ ਇੱਕ ਜਾਗਰੂ ਹੋਣ ਦੀ اپیل ਕਰਦਾ ਹਾਂ ਕਿ ਉਹ ਕਿਸੇ ਨੂੰ ਵੀ ਜਾਣੇ-ਅਜਾਣੇ ਆਪਣੇ او ٹی پی ਕਦੇ ਨਾ ਸ਼ੇਅਰ ਨ ਕਰਨ ਆਪਣੇ ਕਿਸੇ ਵੀ ਜਾਣੇ-ਜਾਣੇ ਜੇਕਰ ਆਪ ਉਹਨਾਂ ਨੂੰ ਕੋਈ ਪੁਲਿਸ ਆਰਮੀ ਸੀਬੀਆਈ ਆਦਿ ਦਾ ਡਰਾਵਾ ਦੇ ਕੇ ਪੈਸੇ ਦੀ ਮੰਗ ਕਰਦਾ ਹੈ ਤੇ ਬਿਲਕੁਲ ਨਾ ਉਹਨਾਂ ਨੂੰ ਪੈਸੇ ਟ੍ਰਾਂਸਫਰ ਕਰਨ ਨਾ ਨਾ ਨੂੰ ਪੈਸੇ ਦੇਣ ਜੇਕਰ ਅਗਰ ਤੇ ਇਹੋ ਜਿਹੀ ਵੀ ਗੱਲ ਕੋਈ ਉਹਨਾਂ ਸਾਹਮਣੇ ਆਂਦੀ ਹੈ ਤਾਂ ਉਹ ਇਮੀਡੀਏਟਲੀ ਹੈਲਪਲਾਈਨ 1930 ਤੇ ਕੰਪਲੀਟ ਕਰ ਸਕਦੇ ਹਨ ਜਾਂ ਸਿੱਧੇ ਤੌਰ ਤੇ ਕਾਇਮਾ ਥਾਣਾ ਸਾਈਬਰ ਵਿਕੋਲ ਆ ਕੇ ਆਪਣੀ ਕੰਪਲੇਂਟ ਕਰਕੇ ਆਪਣੀ ਇਸ ਮੁਸ਼ਕਲ ਤੋਂ ਨਜਾਤ ਪ੍ਰਾਪਤ ਕਰ ਸਹਾਨਾ ਇਸੇ ਤਰ੍ਹਾਂ ਹੀ ਜਿਵੇਂ ਕੋਈ ਕੋਰੀਅਰ ਦੇ ਨਾਮ ਤੇ ਪੈਸੇ ਠਗੀ ਕਰਦਾ ਹੈ ਜਾਂ ਕੋਈ ਲਿੰਕ ਡਾਊਨਲੋਡ ਕਰਕੇ ਉਹਨਾਂ ਤੋਂ ਪੈਸੇ ਟਰਾਂਸਫਰ ਜਾਂ ਡਰਾਕਾਂਡ ਕਰਦਾ ਹੈ ਇਸੇ ਤੋਂ ਕਈ ਠਗੀਆਂ ਆਮ ਸਮਾਜ ਵਿੱਚ ਜਿਹੜੀਆਂ ਪ੍ਰਚਲਿਤ ਹਨ ਇੱਕ ਕਾਮਨ ਦੀ ਗੱਲ ਹੋ ਗਈ ਹੈ ਆਮ ਲੋਕ ਸੁਣਦੇ ਜਾਂਦਾ ਕਿ ਸਾਈਬਰ ਠਗੀਆਂ ਹੋ ਗਈ ਇਹ ਇਸੇ ਇੱਕ ਪਹਿਲ ਕਦਮੀ ਨੂੰ ਦਿੰਦੀ ਹੋਈਆਂ ਥਾਣਾ ਸਾਈਬਰ ਵੱਲੋਂ ਇਹ ਕੰਮ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ ਇਹ ਜਿਹੜੀ ਬੜੀ ਉਹਨਾਂ ਦਸਾਂ ਨਵਾਂ ਦੀ ਕਮਾਈ ਜਿਹੜੀ ਉਹਨਾਂ ਅਕਾਊਂਟ 'ਚ ਹੈ ਉਹ ਉਹ ਥੱਗ ਜਾਂ ਉਹ ਜਿਹੜੇ ਮਾੜੇ ਅੰਸਰ ਉਹ ਟ੍ਰਾਂਸਫਰ ਕਰਕੇ ਵਾਪਸ ਉਹਨਾਂ ਆਪਣੇ ਅਕਾਊਂਟ 'ਚ ਲੈ ਲੈਂਦੇ ਹਨ ਉਹਨਾਂ ਨੂੰ ਵਾਪਸ ਕਰਵਾ ਕੇ ਬੈਕ ਉਹਨਾਂ ਦੇ ਅਕਾਊਂਟ ਵਿੱਚ ਦੇਣ ਦਾ ਉਪਰਾਲਾ ਹੈ ਤੇ ਇਸੇ ਤਰ੍ਹਾਂ ਹੀ ਮੈਂ ਫਿਰ ਇਸੇ ਤਰ੍ਹਾਂ ਮੈਂ ਆਪਣੀ ਫਿਲ ਅਪੀਲ ਹੈ ਤੇ ਆਪ ਸਭੀ ਨੂੰ ਜਿਹੜੇ ਕਿ ਕੋਈ ਇਹੋ ਜਿਹੀ ਫਰਾਂਡਸਟ ਨਾ ਕਰਨ ਤੇ ਉਹਨੀ ਦੀ ਰਿਪੋਰਟ ਕਰਨ ਜਾਂ ਥਾਣਾ ਸਾਈਬਰ ਨੂੰ ਆਪਣੀ ਕੰਪਲੀਟ ਦੇਣ ਇਹ ਉਹ ਠੱਗੀ ਦੇ ਸ਼ਿਕਾਰ ਹੋਣ ਤੋਂ ਬਚਣ। ਦੇਖੋ ਜਿਹੜੇ ਇਹ ਇਹ ਹੜਾ ਇੱਕ ਮੈਟਰ ਆਫ ਨੈਚਰ ਹੁੰਦਾ ਵਾ ਜਦੋਂ ਤੁਹਾਡੇ ਕੋਲ ਆਉਂਦੀ ਆ ਮੋਸਟਲੀ ਜਿਹੜੇ ਇਹ ਜਿਹੜੇ ਠੱਗ ਨੇ ਇਹ ਮੋਸਟਲੀ ਆਊਟ ਆਫ ਪੰਜਾਬ ਹੀ ਹੁੰਦੇ ਨੇ ਉਹਨਾਂ ਨੂੰ ਫਿਰ ਉਹਨਾਂ ਨੂੰ ਆਪਣੇ ਟੈਕਨੀਕਲ ਤਰੀਕੇ ਨਾਲ ਅਸੀਂ ਡੌਜ ਕਰਕੇ ਉਹਨਾਂ ਨੂੰ ਵਾਪਸ ਲਿਆ ਕੇ ਦੱਸਿਆ